ਅੱਜ ਅਸੀਂ ਪਹੁੰਚੇ ਆ ਪਿੰਡ ਤਲਵੰਡੀ ਸਾਬੋ ਕੀ। ਅੱਜ ਤਲਵੰਡੀ ਸਾਬੋ ਅਸੀਂ ਇੱਕ ਕਿਸਾਨ ਕੋਲੇ ਪਹੁੰਚੇ ਆ, ਜੋ ਕਿ ਤੁਸੀਂ ਆ ਦੇਖ ਸਕਦੇ ਹੋ ਦੋਸਤੋ, ਜਿਹੜੀ ਆ ਮੋਟਰ ਲੱਗੀ ਹੈਗੀ, ਇਹ ਊਰਜਾ ਵਾਲੀ ਮੋਟਰ ਹੈਗੀ, ਜਿਹੜੀਆਂ ਹੁਣ ਨਵੇਂ ਕਨੈਕਸ਼ਨ ਲੱਗ ਰਹੇ ਨੇਗੇ, ਉਹਦੇ ਸੰਬੰਧ ਦੇ ਵਿੱਚ ਆਪਾਂ ਅਸੀਂ ਕਿਸਾਨ ਨਾਲ ਗੱਲਬਾਤ ਕਰਾਂਗੇ ਵੀ ਇਹ ਕਿਵੇਂ ਚੱਲਦੀ ਹੈਗੀ, ਵੀ ਕਿੰਨੇ ਫੁੱਟ ਇੱਥੇ ਪਾਣੀ ਹੈਗਾ, ਵੀ ਕਿੰਨੇ ਘੰਟੇ ਚੱਲਦੀ ਹੈ, ਕਿਵੇਂ ਤੁਸੀਂ ਇਹਨੂੰ ਚਲਾਉਣੇ ਹੋ, ਵੀ ਕੀ ਸਥਿਤੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ ਅਸੀਂ ਤੁਹਾਨੂੰ, ਅਹ, ਕਿੰਨੇ ਦੀ ਮੋਟਰ ਲੱਗੀ ਹੈਗੀ, ਅਹ, ਕਿੰਨੇ ਘੰਟੇ ਚੱਲਦੀ ਹੈਗੀ, ਕਿਵੇਂ ਤੁਸੀਂ ਕਿੰਨੇ ਕਿੱਲੇ ਵਾਹਣ ਦੇ ਪਾਲਦੇ ਹੋ, ਝੋਨਾ ਲਾਇਆ ਹੋਇਆ ਤੁਸੀਂ?
ਇਹਦੇ ਚ ਤਾਂ ਵੀਹ ਫੁੱਟ ਖੂਹ ਆ ਸਾਡਾ, ਵੀਹ ਫੁੱਟ ਖੂਹ ਆ ਸਾਡਾ।
ਜੀ ਬੋਲ ਮਾੜਾ ਜੀ। ਅੱਛਾ ਜੀ,
ਵੀਹ ਫੁੱਟ ਦੇ ਵਿੱਚ ਤੂੰ ਐ ਦੇਖ ਵੀ ਅਸੀਂ ਸੱਠ ਫੁੱਟ ਤੇ ਮੋਟਰ ਪਾਈ ਹੋਈ ਆ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਬਾਅਦ ਜਿਹੜਾ ਇਹਨਾਂ ਨੇ ਆਹ ਚਾਦਰਾਂ ਲਾਈਆਂ,
ਆਹ ਲਾਈ ਆ ਚੀਜ਼, ਹਾਂਜੀ,
ਚੀਜ਼ ਲਾਈ ਇਹਨਾਂ ਨੇ, ਉਹ ਸਹੀ ਲਾਈ ਆ ਵਿਚਾਰਿਆਂ ਨੇ। ਜਿੰਨਾ ਵੀ ਪਾਣੀ ਧੁੱਪ ਦੇ ਹੋਈ ਜਾਂਦੀ ਆ, ਉਹਨਾਂ ਪਾਣੀ ਜ਼ਿਆਦਾ ਕੱਢੀ ਜਾਂਦੀ ਆ। ਚਾਰ ਇੰਚੀ ਪੂਰਾ ਪ੍ਰੈਸ਼ਰ ਦਾ ਪਾਣੀ ਕੱਢਦੀ ਆ ਵੀਹ ਫੁੱਟ ਤੇ ਸਾਢੇ ਸੱਤ ਦੀ ਮੋਟਰ।
ਠੀਕ ਹੈ ਜੀ। ਇੱਥੇ ਜਿਹੜਾ ਪਾਣੀ ਹੈ ਉਹ ਕਿੰਨੇ ਫੁੱਟ ਤੇ ਹੈ ਜੀ?
ਪਾਣੀ ਵੀਹ ਫੁੱਟ ਤੇ,
ਅੱਛਾ, ਵੀਹ ਫੁੱਟ ਟੋਆ ਹੈਗਾ, ਵੀਹ ਫੁੱਟ ਤੇ ਤਕਰੀਬਨ ਪਾਣੀ ਹੈ ਇੱਥੇ।
ਹਾਂ ਵੀਹ ਫੁੱਟ ਹੈ ਜੀ,
ਤੇ ਇਹ ਜਿਹੜੀ ਮੋਟਰ ਲੱਗੀ ਹੈਗੀ, ਇਹ ਆਹ ਪਲੇਟਾਂ ਲੱਗੀਆਂ, ਇਹ ਕਿੰਨੇ ਦੀ ਮੋਟਰ ਪਈ ਹੋਈ ਹੈ ਹੁਣ ਇੱਥੇ?
ਸਾਢੇ ਸੱਤ ਦੀ।
ਅੱਛਾ, ਸਾਢੇ ਸੱਤ ਦੀ ਮੋਟਰ ਹੈਗੀ। ਕਿੰਨਾ ਮ- ਵਾਹਣ ਪਾਲ ਰਹੇ ਹੋਗੇ ਤੁਸੀਂ ਝੋਨਾ ਇਹਦੇ ਇਹ ਮੋਟਰ ਦੇ ਉੱਤੋਂ?
ਇਸ ਤੇ ਬਸ ਬਾਰਾਂ ਕਿੱਲੇ, ਦਸ ਕਿੱਲੇ, ਬਾਰਾਂ ਕਿੱਲੇ ਝੋਨਾ ਪਲਦਾ ਇਹ ਤੇ।
ਦਸ ਬਾਰਾਂ ਕਿੱਲੇ ਝੋਨਾ ਪਲਦਾ ਹੈਗਾ, ਪਰ ਜਦੋਂ ਬੱਦਲਬਾਈ ਹੋ ਜਾਂਦੀ ਹੈਗੀ ਜਾਂ ਜਦੋਂ ਸੂਰਜ ਲੁਕ ਜਾਂਦਾ, ਉਦੋਂ ਇਹ ਚੱਲਦੀ ਨਹੀਂ, ਉਦੋਂ ਬੰਦ ਹੁੰਦੀ ਹੈ।
ਹਾਂ, ਉਦੋਂ ਬੰਦ
ਦਿਨੇ ਦਿਨੇ ਇਹ ਸੂਰਜ ਦੀ ਰੋਸ਼ਨੀ ਦੇ ਵਿੱਚ ਪੂਰਾ ਚਾਰ ਇੰਚੀ ਪਾਣੀ ਹੈ ਇਹਦਾ, ਪੂਰਾ ਵਧੀਆ ਕੰਮ ਕਰਦੀ ਹੈ, ਮਤਲਬ ਕਿ ਵੀ ਸੋਡਾ ਡੰਗ ਲਾਉਂਦੀ ਹੈਗੀ ਇਹ।
ਬੰਦ ਹੁੰਦੀ ਆ ਪੂਰਾ। ਹਾਂ ਹਾਂ ਵਧੀਆ।
ਇਹਦੇ ਬਾਰੇ ਥੋੜੀ ਜਿਹੀ ਸਾਨੂੰ ਜਾਣਕਾਰੀ ਦਿਓ ਜੀ, ਜਦੋਂ ਅ, ਸੂਰਜ ਇੱਧਰ ਹੋ ਜਾਂਦਾ ਹੈਗਾ ਤਾਂ ਉਦੋਂ ਤੁਸੀਂ ਇਹਨੂੰ ਕਿਵੇਂ ਕਰਦੇ ਹੋ ਜੀ? ਸਾਨੂੰ ਕਰਕੇ ਦਿਖਾਇਓ ਜੀ ਮਾੜਾ ਜਿਹਾ। ਹਾਂ, ਕਰਕੇ ਦਿਖਾਇਓ ਮਾੜਾ ਜਿਹਾ, ਕਰਿਓ ਤੁਸੀਂ। ਆਹ ਹੁਣ ਦੇਖੋ ਦੋਸਤੋ, ਤੁਹਾਨੂੰ ਦਿਖਾਉਣੇ ਆ ਵੀ ਆਹ ਜਿਹੜੀਆਂ ਪਲੇਟਾਂ ਨੇਗੀਆਂ, ਹੁਣ ਸੂਰਜ ਇੱਧਰ ਨੂੰ ਹੈਗਾ ਤੇ ਹੁਣ ਜਦੋਂ ਉਧਰੋਂ ਚੜੂਗਾ ਸੂਰਜ, ਇਹ ਕਿਸਾਨ ਆਪਾਂ ਨੂੰ ਕਰਕੇ ਦਿਖਾਉਂਦਾ ਵੀ ਕਿਵੇਂ ਇਹ ਘੁੰਮੂਗੀ। ਇਹ ਕਰਕੇ ਦਿਖਾਇਓ ਜੀ ਮਾੜਾ ਜਿਹਾ ਇਹਨੂੰ। ਆਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਚੰਗੀ ਤਰ੍ਹਾਂ ਦੇਖ ਲਓ ਤੁਸੀਂ। ਜਿਹੜੀ ਇਹ ਮੋਟਰ ਹੈਗੀ, ਇਹਨੂੰ ਜਿਵੇਂ ਸੂਰਜ ਹੈਗਾ, ਸੂਰਜ ਦੀ ਰੋਸ਼ਨੀ ਜਿੱਧਰ ਨੂੰ ਸੂਰਜ ਜਾਂਦਾ ਹੈਗਾ ਉਧਰ ਨੂੰ ਇਹ ਘੁੰਮੂਗੀ। ਆ ਆ ਇਸ ਦਾ ਸਟਾਰਟਰ ਹੈਗਾ ਮੋਟਰ ਦਾ। ਦੋਸਤੋ, ਆ ਕਿਸਾਨ ਇਸ ਨੂੰ ਹੁਣ ਘੁਮਾ ਰਿਹਾ ਹੈਗਾ ਕਿ ਉਹ ਸੂਰਜ ਦੀ ਜਿਹੜੀ ਰੋਸ਼ਨੀ ਹੈ ਉਹ ਹੋਰ ਪਾਸੇ ਹੋ ਚੁੱਕੀ ਹੈਗੀ। ਤੇ ਆਹ ਦੇਖ ਲਓ ਤੁਸੀਂ, ਇਹਨੂੰ ਚਾਬੀ ਲੱਗਦੀ ਹੈਗੀ, ਜਿਵੇਂ ਕਿਸਾਨ ਤੁਹਾਨੂੰ ਕਰਕੇ ਵਿਖਾ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ ਸਾਰਾ। ਜੇ ਕਿਸੇ ਨੇ ਮੋਟਰ ਲਵਾਉਣੀ ਹੋਵੇ ਤਾਂ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋਗੇ। ਤੇ ਆਹ ਦੇਖੋ ਜੀ, ਦੇਖੋ ਜੀ, ਆ ਹੁਣ ਆ ਦਿਖਾ ਦਿਓ ਇੱਧਰ। ਇਹ ਆ ਹੁਣ ਇੱਧਰ ਹੋ ਗਈਆਂ ਪਲੇਟਾਂ, ਹੁਣ ਇਹਦੀ ਜਿਹੜੀ ਦਿਸ਼ਾ ਹੈਗੀ ਇਹ ਸੂਰਜ ਵੱਲ ਹੋ ਗਈ।
ਹਾਂ, ਫਿਰ ਦੂਜੇ ਪਾਸੇ ਹੋ ਜਾਂਦੀ ਹੈ ਜੀ।
ਫਿਰ ਜਦੋਂ ਸੂਰਜ ਉਧਰ ਹੋ ਗਿਆ, ਆਹ ਦੇਖ ਸਕਦੇ ਹੋ ਦੋਸਤੋ, ਸਾਰੀਆਂ ਇਹ ਪਲੇਟਾਂ ਘੁੰਮਦੀਆਂ ਨੇ, ਜਿੱਧਰ ਨੂੰ ਸੂਰਜ ਹੁੰਦਾ ਹੈਗਾ, ਜਿੱਧਰ ਉਹਦੀਆਂ ਕਿਰਨਾਂ ਪੈਂਦੀਆਂ ਨੇ ਉਧਰ ਹੀ ਇਹ ਜਾ ਰਹੀ ਹੈਗੀ, ਐਵੇਂ ਜੁਕਰੀ ਹੁੰਦੀ ਆ। ਆਹ ਇਹਦਾ ਜੁਗਾੜ ਹੈਗਾ, ਸਾਢੇ ਸੱਤ ਦੀ ਮੋਟਰ ਹੈਗੀ, ਵਧੀਆ ਪਾਣੀ ਕੱਢਦੀ ਹੈ ਸੂਰਜ ਨਾਲ। ਇਹਦੇ ਤੇ ਕਿੰਨਾ ਖਰਚਾ ਆਇਆ ਜੀ?
ਇਹ ਦੋ ਦੋ ਲੱਖ ਤੇ ਸੱਤਰ ਹਜ਼ਾਰ ਦੀ ਮੋਟਰ ਤੇ ਸਟਾਰਟਰ ਸਾਰਾ ਕੁਝ ਵਿੱਚ ਆਇਆ ਹੋਇਆ।
ਦੋਸਤੋ, ਇਹ ਜਿਹੜੀ ਮੋਟਰ ਲੱਗੀ ਆ ਸਾਢੇ ਸੱਤ ਦੀ, ਕਿਸਾਨ ਦੇ ਕਹਿਣ ਦੇ ਮੁਤਾਬਕ ਦੋ ਲੱਖ ਸੱਤਰ ਹਜ਼ਾਰ ਰੁਪਈਆ ਇਸ ਦੇ ਉੱਤੇ ਨਗਦ ਕੈਸ਼ ਆਇਆ ਹੈਗਾ।
ਸੱਤਰ ਹਜ਼ਾਰ ਦੀ ਨਗਦ ਕੈਸ਼ ਭਰਿਆ
ਜਿਹੜਾ ਬੋਰ ਹੈਗਾ ਉਹ ਕਿਸਾਨ ਦਾ, ਬਾਕੀ ਸਾਰਾ ਕੁਝ ਉਹ ਮਹਿਕਮੇ ਵਾਲੇ ਆਪ ਲਾ ਕੇ ਗਏ ਹੈਗੇ।
ਕਿਸਾਨ ਦਾ ਨਾ। ਉਹ ਆਹ ਜਿਹੜਾ ਬੱਜਰੀ ਪਾਈ ਅਸੀਂ, ਚਾਰ ਗੱਟੇ ਸੀਮੈਂਟ ਦੇ ਪਾਏ ਆ, ਇਹ ਅਸੀਂ ਪੰਜ ਹਜ਼ਾਰ ਰੁਪਇਆ ਇਹ ਖਰਚਾ ਅੱਡ ਕਰਿਆ।
ਜਿਹੜਾ ਇਹਦੇ ਉੱਤੇ ਆਹ ਸਟੈਂਡਿੰਗ ਬਣਾਇਆ ਹੈਗਾ, ਇਹਦਾ ਪਾਈਪਾਂ ਪਈਆਂ ਨੇਗੀਆਂ, ਇਹਦੇ ਬਜਰੀ ਨਾਲ ਭਰੀਆਂ ਨੇ ਵੀ ਹਨੇਰੀ ਬੁੱਲੇ ਦੇ ਵਿੱਚ ਇਹ ਇਹ ਪਲੇਟਾਂ ਹੱਲਣ ਨਾ, ਤਾਂ ਉਹ ਇਹਨਾਂ ਦਾ ਕਿਸਾਨ ਦਾ ਪੰਜ ਹਜ਼ਾਰ ਰੁਪਈਆ ਅਲੱਗ ਖਰਚਾ ਹੈਗਾ।
ਇਹ
ਦੋ ਲੱਖ ਕਹਿੰਦਾ ਭਾਵ ਵੀ ਦੋ ਲੱਖ ਪਚੱਤਰ ਹਜ਼ਾਰ ਰੁਪਈਆ।
ਦੋ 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 ਲੱਖ ਤੇ ਪੰਜ ਹਜ਼ਾਰ ਦੀ ਥੱਲੇ ਉਹ ਮੋਟਰ ਪਾ ਕੇ ਜਿਹੜੀਆਂ ਦੂਜੀਆਂ ਪਾਈਪਾਂ ਪਾਉਣੀਆਂ ਪੰਜ ਹਜ਼ਾਰ ਦੀਆਂ, ਉਹ ਪਾਈਪਾਂ ਪਾਈਆਂ।
ਹਾਂਜੀ, ਠੀਕ ਹੈ ਜੀ। ਕਹਿਣ ਦਾ ਭਾਵ ਵੀ ਪੌਣੇ ਤਿੰਨ ਲੱਖ ਰੁਪਈਆ ਲੱਗ ਗਿਆ ਇਸ ਦੇ ਉੱਤੇ।
ਹਾਂ,
ਹਾਂ, ਪੌਣੇ ਤਿੰਨ ਲੱਖ ਰੁਪਈਆ ਦੋਸਤੋ ਇਸ ਦੇ ਉੱਪਰ ਲੱਗ ਗਿਆ। ਤੇ ਇਹ ਬਾਰਾਂ ਕਿੱਲੇ ਝੋਨਾ ਪਾਲਦੀ ਆ।
ਤੇ ਬਾਰਾਂ ਕਿੱਲੇ ਝੋਨਾ ਪਾਲਦੀ ਹੈ।
ਤੁਹਾਨੂੰ ਝੋਨਾ ਵੀ ਦਿਖਾ, ਛੱਬੀ ਝੋਨਾ ਲਾਇਆ ਇਸ ਕਿਸਾਨ ਨੇ। ਤੇ ਇਹ ਆ ਚੱਲ ਪਈ ਹੁਣ ਮੋਟਰ, ਦੇਖ ਸਕਦੇ ਹੋ ਤੁਸੀਂ ਆ ਇਸ ਦਾ ਪਾਣੀ ਦੋਸਤੋ ਆ ਦਿਖਾ ਦਿਓ ਚੱਲਦੀ। ਆ ਹੁਣ ਸੂਰਜ ਬੰਨੀ ਕਰੀ ਆ, ਹੁਣ ਆ ਮੋਟਰ ਚੱਲ ਪਈ। ਆ ਤੁਸੀਂ ਇਹਦੀ ਧਾਰ ਦੇਖ ਸਕਦੇ ਹੋਗੇ।
ਹੁਣ ਜਮਾ ਦਿਨ ਛਿਪਿਆ ਪਿਆ।
ਆ ਦੇਖੋ, ਆ ਦਿਨ ਛਿਪਿਆ ਪਿਆ ਹੈਗਾ, ਪਾਣੀ ਚਾਰ ਇੰਚੀ ਪਾਣੀ ਹੈ, ਆ ਦੇਖ ਸਕਦੇ ਹੋ ਤੁਸੀਂ। ਤੇ ਆ ਜਿਹੜਾ ਝੋਨਾ ਹੈਗਾ, ਦਸ ਬਾਰਾਂ ਕਿੱਲੇ ਝੋਨਾ ਪਾਲੂਗੀ ਇਹ। ਦੇਖੋ ਹੁਣ ਬੱਦਲਬਾਈ ਹੋ ਗਈ, ਹੁਣ ਇਹ ਬੰਦ ਹੋ ਗਈ। ਪਰ ਇੱਕ ਸਰਕਾਰ ਤੇ ਇਹ ਵੀ ਗੱਲ ਪਹੁੰਚਾਉਣੇ ਆਂਗੇ ਕਿ ਜਿਵੇਂ ਇੱਥੇ ਵੀਹ ਫੁੱਟ ਦੀ ਪਾਣੀ ਹੈਗਾ, ਪਰ ਇਹ ਵੀਹ ਫੁੱਟ ਦੇ ਪਾਣੀ ਦੇ ਮੁਤਾਬਕ ਤਾਂ ਇੱਥੇ ਦੂਸਰਾ ਕਨੈਕਸ਼ਨ ਵੀ ਬਹੁਤ ਜ਼ਰੂਰੀ ਹੈ ਜੇ ਲਾਈਟ ਵਾਲਾ ਦਿੱਤਾ ਜਾਂਦਾ, ਕਿਉਂਕਿ ਜੇ ਊਰਜਾ ਵਾਲਾ ਸੂਰਜ ਦੀ ਰੋਸ਼ਨੀ ਵਾਲਾ ਵੀ ਜੇ ਆਪਾਂ ਕਨੈਕਸ਼ਨ ਬੇਸ਼ੱਕ ਲੱਗਿਆ ਹੈਗਾ, ਤਾਂ ਉਹ ਕਿਹੜਾ ਫਿਰ ਹੁਣ ਪਾਣੀ ਤਾਂ ਧਰਤੀ 'ਚ ਹੀ ਆ ਰਿਹਾ ਹੈਗਾ, ਕੋਈ ਤਾਹਾਂ ਤੋਂ ਰੱਬ ਤੋਂ ਤਾਂ ਡਿੱਗ ਨਹੀਂ ਰਿਹਾ। ਪਰ ਸਰਕਾਰ ਨੂੰ ਇਹ ਵੀ ਬੇਨਤੀ ਹੈ ਵੀ ਜਿਵੇਂ ਜਿੱਥੇ ਇੱਥੇ ਵੀਹ ਫੁੱਟ ਪਾਣੀ ਆ, ਪੰਜਾਹ ਫੁੱਟ ਪਾਣੀ ਜਿੱਥੇ ਵੀ ਜ਼ਿਲ੍ਹਿਆਂ 'ਚ ਹੈ, ਉਹਨਾਂ ਨੂੰ ਰੈੱਡ ਜ਼ੋਨ ਦੇ ਵਿੱਚੋਂ ਕੱਢਣਾ ਚਾਹੀਦਾ ਹੈ। ਹਰੇਕ ਕਿਸਾਨ ਨੂੰ ਮੋਟਰ ਦਾ ਕਨੈਕਸ਼ਨ ਦੇਣਾ ਚਾਹੀਦਾ ਹੈਗਾ, ਉਹ ਵੀ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਦੋਸਤੋ, ਤੁਸੀਂ ਸਾਡੇ ਨਾਲ ਜੁੜੇ ਹੋਗੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।